ਯਾ ਨੰਬੀ ਮੰਡੀ ਚੋਂ ਨਿਕਲੇ ਇਦਾਂ ਇਹ ਤੋਂ ਰਾਤੀ ਨੂੰ ਪਹਿਲਾਂ ਅੱਛਾ ਆ ਇਹਦੇ ਫਾਟ ਜਿਹਦੇ ਮੂਰੇ ਕੋਈ ਮੇਤ ਨਾ ਅੱਜ ਮੇਰੇ ਮਾਤਾ ਜੀ ਕਰੋ ਦਵਾਈ ਲੈਣ ਗਏ ਤੇ ਇਥੋਂ ਆਪਣੇ ਸੌਫਟ ਫੋਰਥ ਤੇ ਜਦੋਂ ਗਏ ਤੇ ਉਹ ਇੱਕ ਮੋਟਰਸਾਈਕਲ ਵਾਲੇ ਦੋ ਵਿਅਕਤੀ ਨੇ ਪਿੱਛਾ ਕਰਕੇ ਉਹਨਾਂ ਦਾ ਫਰਸ ਖੋਲਿਆ ਤੇ ਉਹਨਾਂ ਨੂੰ ਹਿੱਟ ਕੀਤਾ ਤੇ ਉਹ गिर ਗਏ ਉਹਨਾਂ ਦੇ ਸੱਟ ਵੀ ਲੱਗੀ ਹੈ ਤੇ ਮਤਲਬ ਉਹਨਾਂ ਪਾਸੇ ਹੋ ਕੇ ਨੱਠ ਗਏ ਸਰ ਪਾਸੇ ਦੇ ਵਿੱਚ ਕੋਈ ਕੀਮਤੀ ਚੀਜ਼ ਜਾਂ ਕੋਈ ਕੈਸ਼ ਵਗੈਰਾ ਕੈਸ਼ ਉਹ 4000 ਰੁਪਏ ਸੀਗਾ ਜੀ ਹੋਰ ਤਾਂ ਨਹੀਂ ਨਾ ਰਸ ਸੀਗਾ ਜੀ ਤੇ ਕਿੰਨੇ ਕੁ ਵਜੇ ਹੋਇਆ ਹਸਾ ਇਹ ਮਰ ਇਹ ਅੱਧੇ ਘੰਟਾ ਪਹਿਲਾਂ ਸਮਝ ਲੋ ਸਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਹਾਂਜੀ ਪੁਲਿਸ ਵਾਲੇ ਆਏ ਆ ਜੀ ਉਹ ਉਸ ਗੱਡੀ ਸ਼ਿਕਾਇਤ ਲੈ ਰਹੇ ਆ ਜੀ ਤੇ ਉਹ ਕਹਿੰਦੇ ਕਿ ਉਹ ਪਰੋਸਰ ਤੋਂ ਆਇਆ ਉਹਨਾਂ ਨੇ ਕਿ ਹੁਣ ਅਗਸਟ ਬਦਾਰਗੇ ਇੱਥੇ ਦੇਖ ਕਰ ਬਿਲਕੁਲ ਕਰ ਕੋਈ ਸਰ ਕੈਮਰੇ ਦੇ ਵਿੱਚ ਆਏ ਬੰਦੇ ਕੈਮਰੇ 'ਚ ਦੋ ਬੰਦੇ ਆਏ ਆ ਜੀ ਬਾਕੀ ਫੋਨ ਨੰਬਰ ਮੋਬਾਈਲ ਨੰਬਰ ਤਾਂ ਨਹੀਂ ਮਟਰਸਾਈਕਲ ਨੰਬਰ ਤਾਂ ਨਹੀਂ ਆਇਆ ਉਹਨਾਂ ਦਾ ਉਹ ਅਸੀਂ ਚੈੱਕ ਕਰ ਰਹੇ ਆਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇ ਸੰਪਰਕ ਲੱਗਦਾ ਤੁਸੀਂ ਕੋਸ਼ਿਸ਼ ਕਰਾਂਗੇ ਤਾਂ ਅਸੀਂ ਕੋਸ਼ਿਸ਼ ਵੀ ਸ਼ਾਮਿਲ ਕਰ ਲਈਏ ਸਰ ਜੇ ਤਾਂ ਹੁਣ ਚੋਰੀ ਦੀਆਂ ਵਾਰਦਾਤਾਂ ਲੁੱਟ ਹੋ ਰਹੀਆਂ ਜਿਆਦਾ ਹੋ ਰਹੀਆਂ ਕੀ ਪ੍ਰਸ਼ਾਸਨ ਨੂੰ ਕੋਈ ਮੰਗ ਰਲਦੇ ਆਪਾਂ ਸਰ ਪ੍ਰਸ਼ਾਸਨ ਤੋਂ ਮੰਗਦੇ ਆਈਏ ਜੀ ਸਖਤੀ ਕੀਤੀ ਜਾਵੇ ਨਾਟ ਪਾਈ ਜਾਵੇ ਅਨਸਰਾਵੇ ਨਸ਼ਾ ਮੁਕਤ ਦਾ ਵੈਸੇ ਪੰਜਾਬ ਸਰਕਾਰ ਨੇ ਮੋਹ ਚਲਾਇਆ ਪਰ ਫਿਰ ਵੀ ਇੱਥੇ ਬਹੁਤ ਹਾਦਸੇ ਬਹੁਤ ਹੋ ਰਹੇ ਆਂ ਔਰ ਬਜ਼ੁਰਗੋਤਰਾ ਔਰਤਾਂ ਜਿਹੜੀਆਂ ਉਹ ਜ਼ਿਆਦਾ ਸ਼ਿਕਾਰ ਬਣ ਰਹੀਆਂ ਇਸ ਚੀਜ਼ ਦਾ ਤੇ ਸਰ ਲੋਕਾਂ ਦੀ ਉਮੀਦ ਹੈ ਪ੍ਰਸ਼ਾਸਨ ਤੋਂ ਕਿ ਸਖਤੀ ਕੀਤੀ ਜਾਵੇ ਤੇ ਚੈਕਿੰਗ ਕਰਵਾ ਲਈ ਜਾਵੇ ਤੇ ਇਹਦੇ ਨੱਥ ਪਾਈ ਜਾਵੇ ਜਿਆ ਤੂੰ ਕਲਾਮ ਨਹੀਂ ਕੰਟਰੋਲ ਤੋਂ ਵੀ ਕੋਈ ਸਾਫਟਵਰ ਨੂੰ ਦੋ ਨਾਜਮਾ ਪਾਸ ਹੋ ਕੇ ਲੱਗਿਆ ਤੇ ਸੈਂਟਰ ਟਾਊਨ ਮਲਟੀਕੋਰ ਨਹੀਂ ਆਏ ਮੌਕਾ ਦੇਖਦੇ ਆਂ ਤੇ ਕੈਮਰਾ ਚੈੱਕ ਕਰ ਰਹੇ ਨਾਲ ਤੇ ਪੁੱਛਾ ਕਰਦੇ ਹਾਂ ਸਰ ਕੋਈ ਕੈਮਰੇਆਂ ਦੇ ਵਿੱਚ ਬੰਦੇ ਆਏ ਹਾਂ ਦੀ ਕੈਮਰੇ ਚ ਆਏ ਕਿੰਨੇ ਵਿਅਕਤੀ ਆਏ ਸਰ ਦੋ ਵਿਅਕਤੀ ਆਏ ਦੋ ਵਿਅਕਤੀ ਮੂੰਹ ਵਗੈਰਾ ਲਵਿਟੇ ਵਧੀਆ ਨਹੀਂ ਕਿਹਾ ਕਿ ਨਾ ਮੂੰਹ ਨਹੀਂ ਹੁੰਦਾ ਕੋਈ ਨੰਬਰ ਵਗੈਰਾ ਕੋਈ ਮੋਟਰਸਾਈਕਲ ਦਾ ਨੰਬਰ ਕਲੀਅਰ ਨਹੀਂ ਹੋ ਰਿਹਾ ਤੇ ਕੀ ਕਾਰਵਾਈ ਵਗੈਰਾ ਕਰਾਂ ਸਰ ਤੇ ਇਹਨਾਂ ਨੂੰ ਖਾਣੇ ਭੇਜ ਦੇ ਤਰਾਹ ਦੇ ਲਵਾ ਤੇ ਬਾਕੀ ਚੱਕਾ ਵਜਾ ਕਰਦੇ ਉਹਨਾਂ ਦਾ ਕੰਮ ਕਰਦੇ